ਹੈਲੋ ਸਤਿ ਸ੍ਰੀ ਅਕਾਲ ਜੀ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਸਿਮਰਨ ਕਿਚਨ ਐਂਡ ਵਲੌਗ 'ਚ ਸ਼ੁਰੂ ਕਰਦੇ ਆਪਾਂ ਅੱਜ ਦਾ ਵਲੌਗ ਤੇ ਅੱਜ ਦਾ ਵਲੌਗ ਕੁਝ ਇਦਾਂ ਦਾ ਖਾਸ ਘਰ ਦੇ ਕੰਮਾਂ ਦੇ ਨਾਲ ਸਭ ਤੋਂ ਪਹਿਲਾਂ ਤੇ ਘਰ ਦੇ ਵਿੱਚ ਪਾਇਆ ਸੀ ਬੜਾ ਖਲਾਰਾ ਉਸ ਤੋਂ ਬਾਅਦ ਅੱਜ ਤੁਹਾਨੂੰ ਸਭ ਨੂੰ ਪਤਾ ਹੀ ਆ ਕਿ ਸਾਡੀ ਬੇਬੇ ਦੀ ਅਚਾਨਕ ਤਬੀਅਤ ਖਰਾਬ ਹੋ ਗਈ ਤੇ ਉਧਰ ਵੀ ਆਪਾਂ ਜਾਣਾ ਸੀ ਕਿਉਂਕਿ ਭਲਾ ਐਡਮਿਟ ਕਰਾਇਆ ਫਿਰ ਆਗੇ ਕੀਤੇ ਘਰ ਦੇ ਕੰਮ ਖਲਾਰਾ ਪਾ ਲਿਆ ਸੀ ਜ਼ਿਆਦਾ ਤੇ ਖਲਾਰਾ ਹੁਣ ਜਿਹੜਾ ਸਾਂਭਿਆ ਨਹੀਂ ਜਾਂਦਿਆ ਤੋਂ ਉਸ ਤੋਂ ਬਾਦਾਂ ਖਲਾਰਾ ਮਸ਼ੀਅਤੀ ਸ਼ਤੀ ਫੇ ਵੀ ਸਾਂਭ ਹੀ ਲਿਆ ਤੇ ਬਾਕੀ ਮੇਨ ਮੇਨ ਜਿਹੜੇ ਸਾਰੇ ਕੰਮ ਕਰ ਲਏ ਫਿਰ ਆਪਾਂ ਪੀਤੀ ਫਿਰ ਮੈਂ ਬਣਾਈ ਚਾਹ ਤੇ ਚਾਹ ਪੀ ਲਈ ਸ਼ਾਮਾਂ ਦੇ ਵਜ ਗਏ ਹੀ ਸਾਢੇ ਤਿੰਨ ਤੇ ਫਿਰ ਆਪਾਂ ਸ਼ਾਮਲੀ ਬੇਬੇ ਦੀ ਚਾਹ ਲੈ ਕੇ ਤੇ ਦੀਪਨ ਜੀ ਨੂੰ ਕਿੰਨੇ ਬੋਲਿਆ ਤੇ ਜਾਇਆ ਬੈਗਮ ਆਸਾਨੀ ਆ ਗਈ ਨਾ ਪੇਪਰ ਸੇਰੋਕ ਵਾਲੀ ਅੱਛਾ ਬਲਰਾਜ ਨੂੰ ਇਹਨੇ ਹੀ ਦੱਸਿਆ ਪੇਪਰ ਨੂੰ ਪਤਾ ਲੱਗਣ ਦੀ ਲੋੜ ਪੇਪਰ ਨੂੰ ਦੱਸਦਾ ਹਨਾ ਚੰਗੀ ਗੱਲੇ ਕੇਅਰ ਹੁੰਦੀ ਹੈ ਹਨਾ ਚਲੋ ਜੀ ਹੁਣ ਆਪਾਂ ਬੇਬੇ ਨੂੰ ਚਾਹ ਵੀ ਦੇਤੀ ਤੇ ਸ਼ਰਾਦ ਦੀ ਰੋਟੀ ਵੀ ਦੇਤੀ ਸੀ ਕਿਉਂਕਿ ਉਧਰ ਵੀ ਨਾ ਮੇਰੀਆਂ ਸਹੇਲੀਆਂ ਦੇ ਨਾਲ ਅੱਜ ਸੀ ਆਪਾਂ ਇੱਕ ਛੋਟੀ ਜੀ ਪਾਰਟੀ ਕਰਨੀ ਮੇਰੀ ਸਹੇਲੀ ਦੀ ਪੇਟੀ ਦੀ ਬਹੁਤ ਚੰਗੀ ਜਿਹੀ ਜਗ੍ਹਾ 'ਚ ਜੋਬ ਹੋਈ ਤੇ ਉਹਨਾਂ ਨੇ ਉਸੇ ਖੁਜੀ ਦੇ ਚਲਦਿਆਂ ਸਾਡੀ ਸਾਰੀਆਂ ਸਹੇਲੀਆਂ ਦੇ ਨਾਲ ਪਾਰਟੀ ਰੱਖੀ ਜੋ ਕਿ ਸਾਡੀ ਇਸਤਰੀ ਸੱਸਗਾ ਸਭਾ ਦੀਆਂ ਜਿਹੜੀਆਂ ਵਾਂ ਇਹ ਮਤਲਬ ਕਿ ਮੈਂਬਰ ਵੀ ਆ ਤੇ ਨਾਲ ਹੀ ਨਾਲ ਅਸੀਂ ਇੱਕ ਦੂਜੇ ਦੀਆਂ ਸੇਲੀਆਂ ਤੇ ਪੈਣਾ ਵੀ ਆ ਤੇ ਉਸ ਤੋਂ ਬਾਅਦ ਆਪਾਂ ਟੀਐਮਐਸ ਤੋਂ ਸਿੱਧਾ ਬੇਬੇ ਨੂੰ ਜਿਹੜਾ ਸਾਰਾ ਕੁਝ ਦੇਣ ਤੋਂ ਬਾਅਦ ਆਪਾਂ ਅਗੇ ਘਰ ਨੂੰ ਵਾਪਸ ਸਾਡੇ ਚਾਚੀ ਜੀ ਵੀ ਨਾਲ ਗਏ ਸੀ ਦਿਨ ਪਰ ਹੋਰ ਹੈ ਸਵੇਰ ਜਿਹੜੀ ਸਵੇਰ ਸੀ ਮੈਂ ਰਹੀ ਤੇ ਦਿਨੇ ਹੋਰ ਲੈ ਰਿਹਾ ਕਿਉਂਕਿ ਮੈਂ ਫਿਰ ਬਾਅਦ ਵਿੱਚ ਘਰ ਦੇ ਕੰਮ ਵੀ ਕਰਨੇ ਸੀ ਤੇ ਮੈਂ ਨਗਦੀਪ ਨੂੰ ਨਾਲ ਲੈ ਕੇ ਗਈ ਸੀ ਤੇ ਉਸ ਤੋਂ ਬਾਅਦ ਆ ਅਸੀਂ ਟੀਐਮਐਸ ਤੋਂ ਆਪਣੇ ਹਸਪਤਾਲ ਤੋਂ ਬਾਹਰ ਆ ਗਏ ਬੇਬੇ ਨੂੰ ਅਚਾਨਕ ਅੱਜ ਤਬੀਅਤ ਖਰਾਬ ਹੋ ਗਈ ਕਿਉਂਕਿ ਬੇਬੇ ਦੇ ਛਾਤੀ 'ਚ ਪੀੜ ਹੋਣ ਦਾ ਪੀਸੀ ਤੇ ਰਾਤ 2 ਵਜੇ ਪੀੜ ਹੋਈ ਤੇ ਫਿਰ ਸਵੇਰੇ 4 ਵਜੇ ਮੈਂ ਹਸਪੀਟਲ ਲੈ ਕੇ ਗਈ ਤੇ ਮੈਨੂੰ ਲੱਗਾ ਕਿ ਇਹੀ ਸਭ ਤੋਂ ਬੈਸਟ ਹੋਊਗਾ ਜਿਆਦਾ ਤਕਲੀਫ ਨਾ ਵਧੇ ਕਿਉਂਕਿ ਹਸਪੀਟਲ ਵਾਲਿਆਂ ਤੋਂ ਹਰ ਇੱਕ ਚੀਜ਼ ਦਾ ਇਲਾਜ ਹੁੰਦਾ ਤੇ ਸਾਡੇ ਕੋਲ ਘਰੇ ਕੋਈ ਖਾਸ ਜਿਹੜਾ ਇਲਾਜ ਨਹੀਂ ਸੀ ਤੇ ਫਿਰ ਉਸ ਤੋਂ ਬਾਅਦ ਦਿਨ ਪਰ ਚਾਚੀ ਜੀ ਉਥੇ ਬੇਬੇ ਦੇ ਲਾਗੇ ਰਹੇ ਨਾਲੇ ਮਾਰੇ ਗੱਲਾਂ ਬਾਤਾਂ ਤੇ ਨਾਲੇ ਇੱਕ ਦੂਜੇ ਦੇ ਨਾਲ ਦੁੱਖ ਸੁੱਖ ਫੋਲੇ ਨਾਲੇ ਰੋਟੀ ਪਾਣੀ ਖਾਦਾ ਰਾਤ ਦੀ ਰੋਟੀ ਮੈਂ ਲੈ ਕੇ ਗਈ ਸੀ ਨਾਲ ਚਾਹ ਲੈ ਗਈ ਸੀ ਚਾਹ ਪਿਆਤੀ ਸੀ ਤੇ ਰੋਟੀ ਆਪਾਂ ਰੱਖ ਕੇ ਆ ਗਏ ਸੀ ਕਿਉਂਕਿ ਫਿਰ ਮੈਂ ਵੀ ਆਪਣੀਆਂ ਸਹੇਲੀਆਂ ਦੇ ਨਾਲ ਥੋੜਾ ਬਾਹਰ ਜਾਣਾ ਸੀ ਵਾਹੇ ਪਹਿਲਾਂ ਹੀ ਜਾਣਾ ਸੀ ਮੈਂ ਹੀ ਸਭ ਤੋਂ ਜ਼ਿਆਦਾ ਲੇਟ ਹੀ ਕਿਉਂਕਿ ਸਾਰੇ ਜਾਣੇ ਸਭ ਚਲੇ ਗਏ ਸੀ ਤੇ ਉਹਨਾਂ ਨੇ ਸਾਡੀ ਭੈਣ ਜੀ ਜਿਨ੍ਹਾਂ ਦੀ ਬੇਟੀ ਨੇ ਬਹੁਤ ਸੋਹਣੀ ਬੜੀ ਵਧੀਆ ਜੌਬ ਪਾਈ ਆ ਤੇ ਅਕਸਰ ਹੀ ਮਾਪਿਆਂ ਨੂੰ ਖੁਸ਼ੀ ਹੁੰਦੀ ਹੈ ਜਦੋਂ ਸਾਡੇ ਬੱਚੇ ਜਿਹੜੇ ਸੈੱਟ ਹੋ ਜਾਂਦੇ ਆ ਤੇ ਉਹ ਪਿਆਣ ਨੇ ਸਾਨੂੰ ਅੱਜ ਸਾਰਿਆਂ ਨੂੰ ਪਾਰਟੀ ਦਿੱਤੀ ਕਿਉਂਕਿ ਸਾਨੂੰ ਵੀ ਲੱਗਦਾ ਵਾ ਕਿ ਤੇ ਨਾ ਕਿਤੇ ਕਿ ਜਦੋਂ ਸਾਡੇ ਬੱਚੇ ਕਾਮਜਾਬ ਹੋ ਜਾਣਗੇ ਤੇ ਅਸੀਂ ਵੀ ਆਪਣੇ ਜਿਹੜੇ ਫਰੈਂਡ ਸਰਕਲ ਦੇ ਵਿੱਚ ਪਾਰਟੀ ਕਰਾਂਗੇ ਤੇ ਅਸੀਂ ਜਿਹੜੀਆਂ ਸਹੇਲੀਆਂ ਵਾ ਅਸੀਂ ਸਾਰੀਆਂ ਸਹੇਲੀਆਂ ਕਿਉਂਕਿ ਅਸੀਂ ਸਾਰੀਆਂ ਹਮ ਉਮਰ ਆ ਤੇ ਇਧਰ ਨਵਦੀਪ ਮੈਨੂੰ ਛੱਡਣ ਦੀ ਤੇ ਰਾਤ ਦਾ ਟਾਈਮ ਹੋ ਗਿਆ ਸੀ ਰਾਤ ਦਾ ਟਾਈਮ ਜਾਨਕੀ 7 ਵਜੇ ਦਾ ਟਾਈਮ ਹੋ ਗਿਆ ਸੀ ਤੇ ਇੱਧਰ ਆਪਾਂ ਜਿਹੜਾ ਬਾਹਰ ਨਿਕਲੁੰਦੇ ਆਂ ਸਾ ਸ਼ਹਿਰ ਤੋਂ ਤੇ ਉਸ ਤੋਂ ਬਾਅਦ ਆਣਾ ਇੱਥੇ ਬੇਲੂਮ ਵਾਲਾ ਮਿਲ ਗਿਆ ਨਵਦੀਪ ਕਹਿੰਦੀ ਮੰਮੀ ਮੈਨੂੰ ਨਾ ਬੇਲੂਮ ਲੈ ਦੋ ਹੈਨਾ ਤੇ ਮੈਂ ਦੋ ਬੇਲੂਮ ਲੈ ਕੇ ਦਿੱਤੇ ਤੇ ਇੱਕ ਤੇ ਜਿਹੜਾ ਸੀ ਰਸਤੇ 'ਚ ਹੀ ਉੱਡ ਗਿਆ ਕਿਉਂਕਿ ਫਿਰ ਮੈਨੂੰ ਨਾਲ ਫੜ ਕੇ ਵਿਖੜਨਾ ਪਿਆ ਕਿਉਂਕਿ ਇਹ ਬੜੇ ਭਾਰੇ ਜਿਹੇ ਹੋ ਜਾਂਦੇ ਆ ਤੇ ਬੱਚਿਆਂ ਦੀਆਂ ਨਵੀਆਂ-ਨਵੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਨਾ ਬੱਚਿਆਂ ਨੂੰ ਲੱਗਦਾ ਕਿ ਇਹ ਬਚਪਨ ਵਾਲੇ ਸ਼ੌਂਕ ਪਗਾਈਏ ਲਾਈਟਾਂ ਇਹਦੇ ਵਿੱਚ ਜਗਦੀਆਂ ਸੀ ਤੇ ਫਿਰ ਮੈਂ ਉਹਨੂੰ ਖੋਲੋ ਕੇ ਦੋ ਬੇਲ ਬੇਲੂਮ ਲਾਤੇ ਤੇ ਉਸ ਤੋਂ ਬਾਦਾਂ ਮੈਂ ਵੀ ਤੁਰਪੀ ਤੇ ਬੇਲੂਮ ਵਾਲੇ ਨੇ ਜਿਹੜਾ ਕਦੀ ਕਦੀ ਹੁੰਦਾ ਤੁਹਾਡੇ ਜਿਸ ਤਰ੍ਹਾਂ ਕੋਈ ਉਹਦੀ ਕੋਈ ਦਿਹਾੜੀ ਨਾ ਬਣੀ ਹੋਵੇ ਤੇ ਸ਼ਾਇਦ ਉਹਨੂੰ ਉਮੀਦ ਆਸ ਹੁੰਦੀ ਕਿ ਉਹ ਤੁਹਾਡੇ ਤੋਂ ਤੇ ਉਸ ਤੋਂ ਬਾਦਾਂ ਆਪਾਂ ਸਿੱਧੇ ਪਹੁੰਚ ਗਏ ਹੋਟਲ ਦੇ ਵਿੱਚ ਜਿੱਥੇ ਆਪਣੀਆਂ ਭੈਣਾਂ ਸਾਰੀਆਂ ਜਿਹੜੀਆਂ ਸੀ ਸਭ ਕਰਨਦੀ ਅਸੀਂ ਇੰਜੋਏ ਤੇ ਸਾਡੀ ਭੈਣ ਵੀ ਸਾਡਾ ਇੰਤਜ਼ਾਰ ਕਰਨ ਦੀ ਸੀ ਤੇ ਆਪਾਂ ਵੀ ਪਹੁੰਚ ਗਏ ਉਹਨਾਂ ਦੀ ਖੁਸ਼ੀ ਦੇ ਵਿੱਚ ਸ਼ਾਮਲ ਹੋਣ ਵਾਸਤੇ ਇਸ ਤਰ੍ਹਾਂ ਹੀ ਇੱਕ ਦੂਜੇ ਦੇ ਜਿਹੜਾ ਆਪਾਂ ਹੌਸਲਾਵਾ ਹੈਲੋ ਸਤਿ ਸ਼੍ਰੀ ਅਕਾਲ ਬਾਈ ਜੀ ਦਾ ਦੱਸੋ ਬਾਈ ਜੀ ਜੇ ਸਾਡੀ ਕੋਰਸਿਕ ਭੈਣ ਜੀ Sedikit ਛੋਟੀ ਜਿਹੀ ਕਿਤੀ ਪਾਟੀ ਮੈਂ ਕੈਂਸਲ ਕਰ ਦਿੱਤਾ ਹਲਾਓ ਹੱਥੋਂ ਧਮਾਸਾ ਇਹ ਦੋਸੇ ਖਾ ਕੇ ਆ ਫਰ ਗੀਆਂ ਜੇ ਆਉਂਨ ਲਗੀ ਤਾਂ ਪੈਂਜ ਕਰ

ਫਿਰ ਆਪਾਂ ਵੀ ਖਾਦਾ ਦੋਸਾ ਤੇ ਬੜਾ ਆਪਾਂ ਕੀਤਾ ਇੰਜੋਏ ਨਾਲੇ ਆਪਾਂ ਮਾਰੀਆਂ ਗੱਲਾਂ ਬਾਤਾਂ ਨਾਲੇ ਸਾਰੀਆਂ ਹੱਸੀਆਂ ਖੇਡੀਆਂ ਇਹ ਜਿਹੜੀਆਂ ਸਾਡੀਆਂ ਜਵਾਨੀ ਵੇਲੇ ਦੀਆਂ ਯਾਦਾਂ ਹੁੰਦੀਆਂ ਵਾ ਜਿਸ ਤਰ੍ਹਾਂ ਅਸੀਂ ਆਪਣੇ ਬਚਪਨ ਨੂੰ ਯਾਦ ਕਰਦੇ ਇਸ ਤਰ੍ਹਾਂ ਹੀ ਜਵਾਨੀ ਵਿੱਚ ਅਸੀਂ ਜਦੋਂ ਆਪਣੀਆਂ ਸਹੇਲੀਆਂ ਨਾਲ ਖੇਡ ਹੱਸਦੇ ਖੇਡਦੇ ਆ ਤੇ ਫਿਰ ਅਸੀਂ ਬੁਢਾਪੇ 'ਚ ਯਾਦ ਕਰਦੇ ਆ ਕਿ ਅਸੀਂ ਉਸ ਵੇਲੇ ਕਿੰਨਾ ਇੰਜੋਏ ਕਰਦੇ ਸੀ ਸੋ ਬੱਚਿਆਂ ਤੋਂ ਬਾਹਰ ਨਿਕਲ ਕੇ ਕਦੀ ਕਦੀ ਆਪਣੇ ਲਈ ਵੀ ਟਾਈਮ ਜਿਹੜਾ ਥੋੜਾ ਕੱਢਣਾ ਚਾਹੀਦਾ ਵਾ ਕਿਉਂਕਿ ਜ਼ਿੰਦਗੀ ਦੇ ਵਿੱਚ ਭੱਜ ਦੌੜ ਤੇ ਇਸ ਤਰ੍ਹਾਂ ਹੀ ਲੱਗੇ ਰਹਿਣੀ ਆ ਕੰਮ ਧੰਦੇ ਤੇ ਇਸ ਤਰ੍ਹਾਂ ਹੀ ਲੱਗੇ ਰਹਿਣੇ ਆ ਕਦੀ ਅਸੀਂ ਆਪਣੇ ਲਈ ਵੀ ਟਾਈਮ ਕੱਢੀਏ ਥੋੜਾ ਆਪਣੇ ਲਈ ਵੀ ਜੀ ਕੇ ਦੇਖੀਏ ਕਿ ਜ਼ਿੰਦਗੀ ਕਿਸ ਤਰ੍ਹਾਂ ਦੀ ਆ ਕਿਤੇ ਨਾ ਹੋਵੇ ਕਿ ਅਸੀਂ ਜ਼ਿੰਦਗੀ ਜਿਹੜੀ ਆ ਅੱਗੇ ਜਾ ਕੇ ਸਾਨੂੰ ਪਤਾ ਚੱਲੇ ਕਿ ਅਰੇ ਜ਼ਿੰਦਗੀ ਤੇ ਹੁਣ ਬੁਢਾਪਾ ਆ ਗਿਆ ਵਾ ਮੁਕਨਦੇ ਹੀ ਆ ਹੈਨਾ ਤੇ ਆਪਾਂ ਸਾਰੇ ਜਣੇ ਇੱਕ ਦੂਜੇ ਦੇ ਨਾਲ ਇਸ ਤਰ੍ਹਾਂ ਹੀ ਜਿਹੜਾ ਵਾ ਹੱਸਦੇ ਖੇਡਦੇ ਆ ਇਸ ਦੁਨੀਆ ਤੋਂ ਅਸੀਂ ਕੁਝ ਨਹੀਂ ਲੈ ਕੇ ਜਾਣਾ ਸਾਡੇ ਜਿਹੜੀਆਂ ਚੰਗੀਆਂ ਚੰਗੀਆਂ ਯਾਦਾਂ ਉਹੀ ਸਾਡੇ ਨਾਲ ਜਾਂਦੀਆਂ ਵਾ ਸੋ ਜ਼ਿੰਦਗੀ ਦਾ ਜਿਹੜਾ ਸਫ਼ਰ ਹੈ ਉਹਨੂੰ ਇਸ ਤਰੀ ਹਾਸ ਖੇਡ ਕੇ ਕੱਟਣਾ ਚਾਹੀਦਾ ਵਾ ਸੋ ਹਰ ਵੇਲੇ ਜਿਹੜਾ ਵਾ ਆਪਾਂ ਜਿਹੜਾ ਆਪਣੇ ਵਿੱਚ ਇੱਕ ਵਧੀਆ ਜੀ એનર્ਜੀ ਨਾਲ ਭਰਪੂਰ ਰਹੀਏ ਤੇ ਸਾਰੀਆਂ ਸਹੇਲੀਆਂ ਇੱਕ ਦੂਜੇ ਨਾਲ ਕੋਈ ਕਿਸੇ ਨੂੰ ਵੀਡੀਓ ਬਖਾਉਣ ਦੀ ਕੋਈ ਸ਼ੇਅਰ ਕਰਨ ਦੀ ਸੀ ਇਹੀ ਹੁੰਦੀਆਂ ਅਸੀਂ ਹਮੇਸ਼ਾ ਇਸ ਤਰ੍ਹਾਂ ਹੀ ਸਾਰੀਆਂ ਭੈਣਾਂ ਇੱਕ ਦੂਜੇ ਨਾਲ ਮਿਲ ਕੇ ਬਹੁਤ ਅਸੀਂ ਪ੍ਰੋਗਰਾਮ ਜਿਹੜੇ ਅਟੈਂਡ ਕਰਦੀਆਂ ਵਾ ਜਿਸ ਤਰ੍ਹਾਂ ਤੇ ਉਹਦੇ ਵਿੱਚ ਸਾਨੂੰ ਫਿਰ ਸਾਡੇ ਨਾਲ ਜਿਹੜੀਆਂ ਯਾਦਾਂ ਜੁੜ ਜਾਂਦੀਆਂ ਵਾ ਤੇ ਯਾਦਾਂ ਜਦੋਂ ਬੰਦੇ ਦੀਆਂ ਜੁੜ ਜਾਂਦੀਆਂ ਨਾ ਫਿਰ ਤੁਹਾਨੂੰ ਚੰਗਾ ਲੱਗਦਾ ਵਾ ਕਿ ਅਰੇ ਅਸੀਂ ਆਪਾਂ ਹਾਟੈਂ ਇਸ ਤਰ੍ਹਾਂ ਆ ਚੀਜ਼ ਕੀਤੀ ਸੀ ਤੇ ਜਿੱਦਾਂ ਸੌਣ ਹੋ ਗਿਆ ਜਿਸ ਤਰ੍ਹਾਂ ਹੋਰ ਵੀ ਕਈ ਪ੍ਰੋਗਰਾਮ ਹੁੰਦੇ ਜਿਨ੍ਹਾਂ ਦੇ ਵਿੱਚ ਅਸੀਂ ਜਿਹੜੀਆਂ ਇੱਕਦਮ ਇੱਕ ਦੂਜੇ ਨਾਲ ਮਿਲ ਕੇ ਚੱਲਦੀਆਂ ਹਨ ਤੇ ਇਹ ਸਾਡੀਆਂ ਜਿਹੜੀ ਹੈ ਇੱਕ ਛੋਟੀ ਜਿਹੀ ਭੈਣਾਂ ਦੀ ਜਿਹੜੀ ਸੀ ਇੱਕ ਛੋਟੀ ਜਿਹੀ ਕਿੱਟੀ ਪਾਰਟੀ ਸੀ ਜਿਹੜੀ ਸਾਡੀ ਸਾਡੀ ਭੈਣ ਨੇ ਸਾਨੂੰ ਦਿੱਤੀ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਉਹਨਾਂ ਨੇ ਸਾਡੇ ਲਈ ਅੰਦਾ ਜਿਹੜਾ ਵਧੀਆ ਪ੍ਰੋਗਰਾਮ ਕੀਤਾ ਬੱਲੇ ਬੱਲੇ ਵਾਹਿਆ ਬਣੀ ਕਿ ਮਜ਼ਾ ਆ ਗਿਆ ਬੇਬੀ ਕਿੱਧਰ ਗੈਰ ਹੋ ਗਈ ਚਲੋ ਪਈ ਸਭ ਕੁਝ ਕਰਕੇ ਇੰਜੋਏ ਹੁਣ ਆਪਾਂ ਆਪਣੇ ਸਫਰ ਤੇ ਤੁਰ ਪੈਸੀ ਫਿਰ ਆ ਕੇ ਕਰਦੇ ਆ ਉਹੀ ਗੱਲਾਂ ਬਾਤਾਂ ਉਹੀ ਔਰ ਜਿਵੇਂ ਉਹੀ ਕੀ ਬਣਾਉਣਾ ਕੀ ਖਾਣਾ ਕੀ ਲਿਓਣਾ ਕੀ ਰੱਖਣਾ ਕੀ ਟਕਣਾ ਤੇ ਥੋੜੀ ਦੇਰ ਆਪਣੇ ਆਪ ਨੂੰ ਆਪਾਂ ਟਾਈਮ ਦੇਣਾ ਬਹੁਤ ਜ਼ਰੂਰੀ ਆ ਕਿਉਂਕਿ ਜ਼ਿੰਦਗੀ ਵਿੱਚ ਸਾਰੀਆਂ ਖੁਸ਼ੀਆਂ ਜਿਹੜੀਆਂ ਵਾ ਉਹ ਵੀ ਆਉਣੀਆਂ ਸਾਡੇ ਲਈ ਬਹੁਤ ਜ਼ਰੂਰੀ ਹੁੰਦੀਆਂ ਵਾ ਸੋ ਕਿਸ ਤਰ੍ਹਾਂ ਲੱਗੀ ਸਾਡੀ ਜਿਹੜੀ ਵੀਡੀਓ ਵੀਡੀਓ ਚੰਗੀ ਲੱਗੇ ਤੇ ਲਾਈਕ ਸ਼ੇਅਰ ਕਮੈਂਟ ਕਰ ਦਿਓ ਮਿਲਦੇ ਆ ਇੱਕ ਆਪਾਂ ਨਵੀਂ ਵੀਡੀਓ ਨਾਲ ਬਾਏ ਬਾਏ